ਕਿਹਨੂੰ ਕਿਹਨੂੰ ਚੁੱਲ੍ਹੇ ਦੀ ਰੋਟੀ ਪਸੰਦ ਆ, ਦੱਸੋ? ਇਹ ਚੁੱਲ੍ਹੇ ਦੀ ਰੋਟੀ ਤਾਂ ਨਾ ਸਿਲੰਡਰ ਵਾਲੀ ਰੋਟੀ ਨਾਲੋਂ ਸੌ ਗੁਣਾ ਵੱਧ ਆ।
ਵਿੰਗੀਆਂ ਟੇਢੀਆਂ।
ਕਿਵੇਂ?
ਵਿੰਗੀਆਂ ਟੇਢੀਆਂ ਰੋਟੀਆਂ।
ਵਿੰਗੀਆਂ ਟੇਢੀਆਂ ਰੋਟੀਆਂ, ਚੱਲ ਜਿਹੋ ਜਿਹੀਆਂ ਮਰਜ਼ੀ ਆ। ਮੇਰੀ ਵਾਈਫ ਅੱਜ ਲਾਹ ਰਹੀ ਆ ਰੋਟੀ। ਇੱਧਰ ਮੇਰਾ ਪੁੱਤ, ਮੇਰੀ ਭਾਣਜੀ ਨਿੰਮੋ।
ਨਿਮਰਤ।
ਨਿਮਰਤ, ਨਿਮਰਤ ਅੱਗ ਬਾਲ ਰਹੀ ਆ, ਪਾਥੀਆਂ ਭੰਨ ਰਹੀ ਆ ਨਾ। ਇੱਕ ਗੱਲ ਮੈਂ ਵੇਖੀ ਆ ਵੀ ਜਿਹੜਾ ਚੁੱਲ੍ਹੇ ਦੀ ਰੋਟੀ ਨਾ, ਉਹਦਾ ਸਵਾਦ ਵੱਖਰਾ ਹੀ ਆ। ਅੱਗ ਮੱਚਦੀ ਹੋਵੇ। ਚਲੋ ਮੇਰੇ ਘਰ ਦੀ ਰੋਟੀ ਲਾਹ ਰਹੀ ਆ, ਵੈਸੇ ਕਿਤੇ ਮਾਂ ਲਾਹੁੰਦੀ ਹੋਵੇ ਰੋਟੀ ਤਾਂ ਉਹ ਵੱਖਰੀ ਗੱਲ ਆ, ਕਿਉਂਕਿ ਉਹਦੀਆਂ ਰੋਟੀਆਂ ਹੱਥ ਦੀਆਂ ਬਹੁਤ ਵਧੀਆ ਹੁੰਦੀਆਂ, ਹਨਾ ਵੀਰਪਾਲ? ਮੰਨਦੀ ਹੈ ਗੱਲ?
ਯੈਸ।
ਮੰਮੀ ਦੇ ਹੱਥ ਦੀਆਂ ਰੋਟੀਆਂ ਵਧੀਆ ਲੱਗਦੀਆਂ ਤੈਨੂੰ ਵੀ?
ਯੈਸ।
ਹਾਂ, ਵਧੀਆ ਲੱਗਦੀਆਂ। ਉਹ ਕਹਿੰਦੀ ਸੌਂਕੇ ਮੇਰੀ ਬੀਬੀ ਨਾ ਜਿਹੜੀ ਬੀਬੀ ਆਪਾਂ ਕਹਿੰਦੇ ਯਾਰ, ਮੰਮੀ ਤਾਂ ਇੰਗਲਿਸ਼ 'ਚ, ਅੰਗਰੇਜ਼ੀ 'ਚ ਕਹਿੰਦੇ ਆ। ਮੇਰੀ ਬੀਬੀ ਦੇ ਹੱਥ ਦੀਆਂ ਰੋਟੀਆਂ ਬਹੁਤ ਚੰਗੀਆਂ ਲੱਗਦੀਆਂ, ਉਹ ਵੀ ਚੁੱਲ੍ਹੇ ਦੀਆਂ ਰੋਟੀਆਂ ਪੱਕੀਆਂ ਹੋਣ ਅਤੇ ਮਾਂ ਮੇਰੀ ਲਾਹੁੰਦੀ ਹੋਵੇ। ਅੱਜ ਉਹ ਮੇਰੇ ਪੁੱਤ ਨੂੰ ਫੜੀ ਬੈਠੀ ਆ, ਉਹ ਰੋਂਦੀ ਸੀ ਕੁੜੀ, ਉਹਨੂੰ ਫੜੀ ਬੈਠੀ ਆ।
ਹਾਂ। ਬਸ ਇੱਕ ਹੀ ਰਹਿ ਗਈ।
ਨਹੀਂ ਰੋਟੀ ਹੋ ਸਕਦਾ ਮੰਮੀ ਲਾਹੁੰਦੀ ਹੁੰਦੀ। ਕਿਵੇਂ ਕਿਵੇਂ ਨਿੰਮੋ?
ਕਹਿੰਦਾ ਵੀ ਦੱਸੋ, ਮੇਰੀ ਇੱਕ ਗੁੜੀਆ ਵੀ ਆ, ਨਿੱਕੀ ਜਿਹੀ ਗੁੜੀਆ ਮੇਰੀ।
ਹਾਂ ਹਾਂ, ਗੁੜੀਆ ਦਾ ਪਤਾ ਹੀ ਸਾਰਿਆਂ ਨੂੰ ਕਿ ਮੇਰੀ ਇੱਕ ਕੁੜੀ ਆ, ਹਜੇ ਚਾਰਾਂ ਮਹੀਨਿਆਂ ਦੀ ਕੁੜੀ ਆ ਮੇਰੀ, ਠੀਕ ਆ ਨਾ। ਅਤੇ ਪਰ ਤੁਹਾਨੂੰ ਮੈਂ ਇਹ ਤਾਂ ਵੀਡੀਓ ਪਾ ਰਿਹਾ ਕਿ ਵੀ ਆਹ ਜਿਹੜਾ ਨਜ਼ਾਰਾ ਨਾ ਰੋਟੀ ਦਾ, ਚੁੱਲ੍ਹੇ ਦੀ ਰੋਟੀ ਦਾ, ਉਹ ਵੱਖਰਾ ਹੀ ਨਜ਼ਾਰਾ। ਆਹ ਵੇਖੋ ਇੱਧਰ, ਜਿਹੜੀ ਚੁੱਲ੍ਹੇ ਦੀ ਰੋਟੀ ਉਹ ਬਾ ਕਮਾਲ ਆ ਯਾਰ ਚੀਜ਼। ਮੇਰੇ ਘਰ ਦੀ ਦੀ ਵੀ ਇਹ ਪਸੰਦ ਆ, ਉਹ ਕਹਿੰਦੀ ਖੁਦ ਉਹਨੇ ਕਿਹਾ ਅੱਜ, ਹਾਲਾਂਕਿ ਮੇਰੀ ਭੈਣ ਕਹਿੰਦੀ ਸੀ, ਕਹਿੰਦੀ ਆਪਾਂ ਸਿਲੰਡਰ 'ਤੇ, ਵੀਰਪਾਲ ਭੈਣ ਕੀ ਕਹਿੰਦੀ, ਰੋਟੀ ਕਾਹ 'ਤੇ ਲਾਈਏ ਆਪਾਂ?
ਸਿਲੰਡਰ ਤੇ ਲਾ ਲਈਏ। ਮੈਂ ਕਿਹਾ ਵੀ ਆਪਾਂ ਰੋਟੀ ਚੁੱਲ੍ਹੇ ਤੇ ਲਾਈਏ, ਨਾਲੇ ਦਾਲ ਚੁੱਲ੍ਹੇ ਤੇ ਬਣਾਈਏ।
ਹਾਂ, ਵੀਰਪਾਲ ਇਹ ਕਹਿੰਦੀ ਸੀ, ਉਹ ਕਹਿੰਦੀ ਵੀ ਆਪਾਂ ਰੋਟੀ ਆਪਾਂ ਨਾ ਜੇ ਕਿਤੇ ਮੰਨ ਕੇ ਚੱਲ ਦਾਲ ਵੀ ਚੁੱਲ੍ਹੇ 'ਤੇ ਬਣੇ ਠੰਡੇ ਠੰਡੇ ਸੇਕ 'ਤੇ, ਹੈ ਨਾ, ਵੀ ਉਹ ਬਹੁਤ ਸਵਾਦ ਬਣਦੀ ਆ। ਅਤੇ ਰੋਟੀ ਆ ਜਿਹੜੀ ਉਹ ਵੀ ਚੁੱਲ੍ਹੇ 'ਤੇ ਲੱਥੇ ਅਤੇ ਬਾ ਕਮਾਲ ਆ। ਹੁਣ ਉਹ ਕਦੋਂ ਦੀ ਮੈਨੂੰ ਉਡੀਕੀ ਜਾਂਦੀ, ਮੈਨੂੰ ਕਹਿੰਦੀ ਵੀ ਤੂੰ ਤੁਸੀਂ ਆ ਜਾਓ, ਆਪਾਂ ਰੋਟੀ ਖਾਵਾਂਗੇ ਚੁੱਲ੍ਹੇ 'ਤੇ। ਮੈਂ ਰੋਟੀ ਲਾਹੀ ਜਾਂਦੀ ਹਾਂ। ਅਤੇ ਇਹਦੇ ਲਈ ਤੈਨੂੰ ਪਤਾ ਵੀ ਯਾਰ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਾਥੀਆਂ ਬਹੁਤ ਜ਼ਰੂਰੀ ਆ, ਬਾਲਣ, ਅਤੇ ਰੋਟੀ ਚੁੱਲ੍ਹੇ ਤਾਂ ਹੀ ਰਹਿ ਸਕਦੀ ਆ।
ਇੱਕ ਕੌਲੀ ਲੈ ਲਈ ਚੰਗਾ।
ਅਤੇ ਅੱਜ ਅਸੀਂ ਵਾਹਵਾ ਦਿਨਾਂ ਬਾਅਦ ਰੋਟੀ ਚੁੱਲ੍ਹੇ 'ਤੇ ਲਾਹੁਣ ਲੱਗੇ ਹਾਂ। ਚੁੱਲ੍ਹੇ ਦੀ ਰੋਟੀ ਤਾਂ ਬਾਕਮਾਲ ਹੁੰਦੀ ਹੈ ਯਾਰ, ਠੀਕ ਹੈ ਨਾ? ਅਤੇ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਕਿ ਜੇ ਚੁੱਲ੍ਹੇ ਦੀ ਰੋਟੀ ਲਾਹੀ ਜਾਵੇ, ਉਹਦੇ ਵਰਗਾ ਨਜ਼ਾਰਾ ਨਹੀਂ ਗਾ, ਠੀਕ ਹੈ ਨਾ? ਤੁਸੀਂ ਰੋਟੀ ਚੁੱਲ੍ਹੇ 'ਤੇ ਲਾ ਕੇ ਖਾਓਗੇ, ਉਹਦਾ ਵੱਖਰਾ ਹੀ ਆਨੰਦ ਹੋਊਗਾ।
ਆਟਾ ਰੱਖਿਆ ਫਰਿੱਜ 'ਚ।
ਜੇ ਰੋਟੀ ਵੀ, ਚਾਹ ਵੀ, ਠੀਕ ਹੈ ਨਾ, ਸਬਜ਼ੀ ਵੀ ਬਣੇ, ਉਹਦਾ ਵੱਖਰਾ ਨਜ਼ਾਰਾ ਵਾ। ਚੱਲ ਜੇ ਤੁਹਾਨੂੰ ਇਹ ਚੀਜ਼ ਆਪਣੀ ਘਰੇਲੂ ਚੰਗੀ ਲੱਗੀ ਹੋਵੇ, ਵੀਡੀਓ ਨੂੰ ਸ਼ੇਅਰ ਜ਼ਰੂਰ ਜ਼ਰੂਰ ਕਰ ਦਿਓ। ਚੜ੍ਹਦੀ ਕਲਾ 'ਚ ਰਹੋ, ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ, ਗੁੱਡ ਨਾਈਟ।